ਸਥਾਨ ਸ੍ਰੀ khuralgarh sahib ਵਿਖੇ ਜੋ ਕਿ ਇੱਕ ਬਹੁਤ ਹੀ ਮੰਦਭਾਗੀ ਘਟਨਾ ਰੋਡ ਐਕਸੀਡੈਂਟ ਰਾਹੀਂ ਹੋਈ ਹੈ, ਜੋ ਬੀਤੀ ਰਾਤ ਭਾਵ ਕਿ ਦਸ ਛੇ ਚੌਵੀ ਭਾਵ ਕਿ ਕੱਲ੍ਹ ਦੀ ਜੋ ਰਾਤ ਬੀਤੀ ਰਾਤ ਹੈ, ਇੱਕ ਸੰਗਤ ਜੋ ਕਿ ਭਾਰ ਢੋਣ ਵਾਲੇ ਟਰੱਕ ਵਿੱਚ ਸਵਾਰ ਹੋ ਕੇ ਆਪਣੇ ਨਗਰ ਉਡਰਾਨ ਜ਼ਿਲ੍ਹਾ ਪਟਿਆਲਾ ਤੋਂ ਸ੍ਰੀ khuralgarh sahib ਤਪ ਸਥਾਨ ਵਿਖੇ ਨਤਮਸਤਕ ਹੋਣ ਲਈ ਆਏ ਸਨ। ਟਰੱਕ ਵਿੱਚ ਡਬਲ ਛੱਤ ਪਾ ਕੇ ਸੰਗਤਾਂ ਗੁਰੂ ਘਰ ਵਿਖੇ ਆਈਆਂ ਸਨ। ਸੋ ਜਦੋਂ ਤਪ ਸਥਾਨ ਸ੍ਰੀ khuralgarh sahib ਤੋਂ ਸੰਗਤਾਂ ਵਾਪਸ ਆਪਣੇ ਨਗਰ ਵੱਲ ਰਵਾਨਾ ਹੋਈਆਂ ਤਾਂ ਸ੍ਰੀ khuralgarh sahib ਤੋਂ ਲਗਭਗ ਚੌਦਾਂ ਕੁ ਕਿਲੋਮੀਟਰ ਦੂਰ ਜਾ ਕੇ ਜੋ ਨੈਣਵਾਂ ਟੋਰੋਵਾਲ ਦਾ ਜੋ ਜੰਗਲ ਹੈ, ਉਸ ਜੰਗਲ ਵਿੱਚ ਤਿੱਖੇ ਮੋੜ ਹਨ, ਜਿੱਥੇ ਜਾ ਕੇ ਡਰਾਈਵਰ ਆਪਣਾ ਜਿਹੜਾ ਸੰਤੁਲਨ ਹੈ ਉਹ ਗੁਆ ਬੈਠਾ, ਬ੍ਰੇਕ ਨਹੀਂ ਲੱਗੀ ਤੇ ਉਹ ਜਿਹੜੀ ਸੰਗਤ ਦੀ ਜਿਹੜੀ ਭਰੀ ਹੋਈ ਗੱਡੀ ਸੀ, ਜਿਹਦੇ ਵਿੱਚ ਬੱਚੇ ਸਨ, ਬਜ਼ੁਰਗ ਸਨ, ਨੌਜਵਾਨ ਸਨ, ਔਰ ਬੜੇ ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਗਈ। ਇਹ ਜਿਹੜਾ ਹਾਦਸਾ ਹੋਇਆ ਹੈ, ਇਹ ਬੀਤੀ ਰਾਤ ਲਗਭਗ ਦਸ ਸਵਾ ਦਸ ਵਜੇ ਦੇ ਲਗਭਗ ਇਹ ਹਾਦਸਾ ਹੋਇਆ। ਬੜੇ ਦੁੱਖ ਦੀ ਗੱਲ ਹੈ ਕਿ ਇਹ ਹਾਦਸਾ ਜਦੋਂ ਹੋਇਆ ਤੋ ਮੌਕੇ ਤੇ ਮੌਜੂਦ ਇੱਕ ਸਾਡੇ ਹੀ ਨਗਰ ਦੇ ਲਾਗ ਪਾਸ ਦਾ ਇੱਕ ਨੌਜਵਾਨ ਅਜੇ ਖੇਪੜ ਦਾ ਫੋਨ ਮੈਨੂੰ ਸਵਾ ਦਸ ਆਉਂਦਾ ਕਿ ਬਾਬਾ ਜੀ ਇੰਜ ਇੰਜ ਕਰਕੇ ਦੁਰਘਟਨਾ ਹੋ ਗਈ। ਸੋ ਸੁਣ ਕੇ ਮਨ ਬੜਾ ਚੀਸਿਆ ਗਿਆ, ਮਨ ਬੜਾ ਉਦਾਸ ਹੋਇਆ, ਮਨ ਬੜਾ ਦੁਖੀ ਹੋਇਆ, ਹਿਰਦਾ ਵਲੂੰਧਰਿਆ ਗਿਆ ਕਿ ਇਹ ਜੋ ਹੋਇਆ ਇਹ ਬੜਾ ਦਰਦਨਾਕ ਹੈ। ਸੋ ਸਭ ਤੋਂ ਪਹਿਲਾਂ ਮੈਂ ਸਿਵਲ ਸਰਜਨ hoshiarpur ਗੁਰਵਿੰਦਰ ਕੁਮਾਰ ਜੀ ਨੂੰ ਫੋਨ ਕਰਕੇ ਇਸ ਗੱਲ ਦੀ ਸਾਰੀ ਇਤਲਾਹ ਦਿੱਤੀ ਕਿ ਇੱਦਾਂ ਇੱਦਾਂ ਕਰਕੇ ਦੁਰਘਟਨਾ ਹੋ ਗਈ ਹੈ, ਮਰੀਜ਼ ਅਸੀਂ ਸ਼ਿਫਟ ਕਰ ਰਹੇ ਹਾਂ ਸਿਵਲ hospital hoshiarpur ਤੇ ਜਾਂ ਸਰੋਆ ਦੇ ਨੇੜੇ ਹਸਪਤਾਲ ਵਿੱਚ, ਕਿਰਪਾ ਕਰਕੇ ਡਾਕਟਰ ਦੀ ਟੀਮ ਨੂੰ ਤੈਨਾਤ ਕੀਤਾ ਜਾਵੇ। ਉਸ ਤੋਂ ਉਪਰੰਤ ਮੈਂ ਅਗਲਾ ਫੋਨ ਐਸਐਸਪੀ ਡਾਕਟਰ ਮਹਿਤਾਬ ਸਿੰਘ ਜੀ ਨਵਾਂ ਸ਼ਹਿਰ ਨੂੰ ਕੀਤਾ, ਗੜ੍ਹਸ਼ੰਕਰ ਐਸਐਚਓ ਨਾਗਰਾ ਜੀ ਨੂੰ ਕੀਤਾ ਤੇ ਉਸ ਤੋਂ ਉਪਰੰਤ ਆਮ ਆਦਮੀ ਪਾਰਟੀ ਦੇ ਡਿਪਟੀ ਸਪੀਕਰ ਜੈਕਿਸ਼ਨ ਸਿੰਘ ਰੌੜੀ ਜੀ ਦੇ ਓਐਸਡੀ ਚਰਨਜੀਤ ਚੰਨੀ ਜੀ ਨੂੰ ਟੈਲੀਫੋਨ ਤੇ ਇਤਲਾਹ ਦਿੱਤੀ ਤੇ ਨਾਲ ਹੀ ਗੁਰੂ ਘਰ ਦੇ ਦੋ ਸੇਵਾਦਾਰ ਬਾਬਾ ਨਰੇਸ਼ ਸਿੰਘ ਜੀ ਮੁੱਖ ਗ੍ਰੰਥੀ, ਬਾਬਾ ਬਾਬਾ ਨਰੇਸ਼ ਸਿੰਘ ਜੀ ਮੁੱਖ ਗ੍ਰੰਥੀ, ਬਾਬਾ ਸੁਖਦੇਵ ਸਿੰਘ ਜੀ ਸਹਾਇਕ ਕੈਸ਼ੀਅਰ, ਇਹ ਗੁਰੂ ਘਰ ਦੀ ਗੱਡੀ ਵਿੱਚ ਸਵਾਰ ਹੋ ਕੇ ਨਾਲ ਸੇਵਾਦਾਰ ਲੈ ਕੇ ਦੁਰਘਟਨਾ ਵਾਲੀ ਥਾਂ ਤੇ ਰਵਾਨਾ ਹੋਏ। ਨਾਲ ਹੀ ਗੁਰੂ ਘਰ ਦੀ ਐਂਬੂਲੈਂਸ ਡਰਾਈਵਰ ਰਜਿੰਦਰ ਕੁਮਾਰ ਐਂਬੂਲੈਂਸ ਲੈ ਕੇ ਰਵਾਨਾ ਹੋਇਆ। ਨਾਲ ਹੀ ਗੁਰੂ ਘਰ ਦੀ ਇੱਕ ਹੋਰ ਗੱਡੀ ਖੁੱਲ੍ਹੀ, ਅਜ਼ੀਨਿਓ ਗੱਡੀ, ਜੋ ਕਿ ਅਨਿਲ ਕੁਮਾਰ ਅਨੂ ਲੈ ਕੇ ਉੱਥੋਂ ਰਵਾਨਾ ਹੋਇਆ ਤਾਂ ਕਿ ਸੰਗਤਾਂ ਦੀ ਦੇਖਭਾਲ ਕੀਤੀ ਜਾ ਸਕੇ। ਸੋ ਮੌਕੇ ਵਾਰਦਾਤ ਪਰ ਪਹੁੰਚ ਕੇ ਸੰਗਤਾਂ ਨੂੰ ਦੁਰਘਟਨੇ ਵਾਲੀ ਥਾਂ ਤੋਂ ਲਹੂ ਲੁਹਾਨ ਹੋਇਆ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਕੱਢ ਕੇ ਹਸਪਤਾਲ, ਕੁਝ ਕੁ ਨੂੰ ਸੜੋਏ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਤੇ ਕੁਝ ਨੂੰ ਸਿਵਲ ਹਸਪੀਟਲ ਗੜ੍ਹਸ਼ੰਕਰ ਵਿਖੇ ਲੈ ਕੇ ਜਾਂਦਾ ਗਿਆ। ਔਰ ਇੱਥੇ ਜ਼ਿਕਰਯੋਗ ਹੈ, ਜਿਹੜੇ ਮੈਂ ਫੋਨ ਕੀਤੇ ਅਫਸਰਾਂ ਦਾ ਨਾਂ ਲਿਆ, ਇਹਨਾਂ ਅਫਸਰਾਂ ਨੇ ਮੁਸਤੈਦੀ ਦਿਖਾਉਂਦੇ ਹੋਏ, ਇਹਨਾਂ ਅਫਸਰਾਂ ਨੇ ਆਪਣੀ ਡਿਊਟੀ ਤੇ ਪਾਬੰਦ ਹੁੰਦੇ ਹੋਏ ਔਰ ਇਨ ਟਾਈਮ ਗੜ੍ਹਸ਼ੰਕਰ ਸਿਵਲ hospital 'ਚ ਸਾਰੇ ਇਕੱਠੇ ਹੋਏ ਔਰ ਇੱਕ ਮੁਸਤੈਦੀ ਦੇ ਨਾਲ, ਬੜੀ ਕਾਹਲ ਕਦਮੀ ਦੇ ਨਾਲ ਜਿਹੜੇ ਸਾਰੇ ਮਰੀਜ਼ਾਂ ਨੂੰ ਸਾਂਭਦੇ ਹੋਏ ਮਰੀਜ਼ਾਂ ਦਾ ਇਲਾਜ ਸ਼ੁਰੂ ਕੀਤਾ। ਮੰਦਭਾਗੀ ਗੱਲ ਇਹ ਰਹੀ ਕਿ ਇਹਦੇ ਵਿੱਚ ਸੱਟਾਂ ਦੀ ਤਾਬ ਨਾ ਝੱਲਦੇ ਹੋਏ ਤਿੰਨ ਜਿਹੜੇ ਗੁਰੂ ਘਰ ਦੇ ਸ਼ਰਧਾਲੂ ਹੈ, ਉਹਨਾਂ ਦੀ ਮੌਤ ਹੋ ਗਈ। ਬੜੇ ਦੁੱਖ ਦੀ ਗੱਲ ਹੈ। ਸੋ ਕੁੱਲ ਜ਼ਖਮੀ ਜਿਹੜੇ ਉਹ ਬਤਾਲੀ ਸਨ। ਇੱਕੀ ਜ਼ਖਮੀ ਜਿਹੜੇ ਜਿਨ੍ਹਾਂ ਦੀ ਹਾਲਾਤ ਬਹੁਤ ਜ਼ਿਆਦਾ ਮਾੜੀ ਸੀ, ਉਹਨਾਂ ਨੂੰ ਗੁਰੂ ਘਰ ਦੀ ਐਂਬੂਲੈਂਸ, ਸਰਕਾਰੀ ਐਂਬੂਲੈਂਸ ਇੱਕ ਸੌ ਅੱਠ ਵਾਲੀ ਤੇ ਹੋਰ ਪ੍ਰਾਈਵੇਟ ਐਂਬੂਲੈਂਸ ਹਾਇਰ ਕਰਕੇ ਇੱਕੀ ਮਰੀਜ਼ਾਂ ਨੂੰ pgi ਬੀਤੀ ਰਾਤ ਭੇਜ ਦਿੱਤਾ ਗਿਆ ਤੇ ਤੇਰਾਂ ਮਰੀਜ਼ ਗੜ੍ਹਸ਼ੰਕਰ ਦੇ ਸਿਵਲ ਹਸਪਤਾਲ ਵਿੱਚ ਭਰਤੀ ਸਨ, ਜਿਨ੍ਹਾਂ ਦੇ ਵਿੱਚੋਂ ਅੱਜ ਗਿਆਰਾਂ ਛੇ ਵੀਹ ਸੌ ਚੌਵੀ ਨੂੰ ਅੱਠ ਮਰੀਜ਼ਾਂ ਨੂੰ ਸਿਵਲ ਹਸਪੀਟਲ ਗੜ੍ਹਸ਼ੰਕਰ ਤੋਂ ਰਜਿੰਦਰਾ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਦਾ ਘਰ ਰਜਿੰਦਰਾ ਹਸਪਤਾਲ ਦੇ ਉਹਨਾਂ ਦਾ ਪਿੰਡ ਲਾਗੇ ਹੈ, ਸੋ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਪੰਜ ਮਰੀਜ਼ ਜੇਰੇ ਇਲਾਜ ਗੜ੍ਹਸ਼ੰਕਰ ਸਿਵਲ ਹਸਪਤਾਲ ਵਿੱਚ ਹਨ ਔਰ ਇਸ ਤੋਂ ਇਲਾਵਾ ਅੱਠ ਮਰੀਜ਼ ਸੜੋਆ ਹਸਪਤਾਲ ਵਿੱਚ, ਜੋ ਕਿ ਸ਼ਹੀਦ ਭਗਤ ਸਿੰਘ ਨਗਰ ਵਿੱਚ ਹਸਪਤਾਲ ਪੈਂਦਾ ਹੈ। ਸੋ ਇੱਥੇ ਦੇਖੋ, ਜੋ ਭਾਣਾ ਵਰਤਿਆ, ਇਹ ਬਹੁਤ ਮੰਦਭਾਗਾ ਦੁਰਘਟਨਾ ਹੋਈ ਹੈ। ਧੰਨ ਗੁਰੂ ਰਵਿਦਾਸ ਪਾਤਸ਼ਾਹ ਕਿਰਪਾ ਕਰਨ, ਜਿਹੜੀਆਂ ਆਤਮਾਵਾਂ ਸਾਡੇ ਕੋਲੋਂ ਵਿਛੜ ਗਈਆਂ, ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਜਿਹੜੇ ਜੇਰੇ ਇਲਾਜ ਨੇ, ਜਿਨ੍ਹਾਂ ਵਿੱਚ ਤਿੰਨ ਬੱਚੇ ਜ਼ਿਆਦਾ ਜ਼ਿਆਦਾ ਜਿਨ੍ਹਾਂ ਦੀ ਹਾਲਤ ਕ੍ਰਿਟੀਕਲ ਦੱਸੀ ਜਾ ਰਹੀ ਹੈ, ਧੰਨ ਗੁਰੂ ਰਵਿਦਾਸ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਪਾਤਸ਼ਾਹ ਇਹਨਾਂ ਬੱਚਿਆਂ ਨੂੰ, ਇਹਨਾਂ ਮਾਤਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਸਿਹਤਯਾਬੀ ਬਖਸ਼ੋ, ਤੰਦਰੁਸਤੀ ਬਖਸ਼ੋ, ਤਾਂ ਕਿ ਆਪਣੇ ਘਰਾਂ ਨੂੰ ਠੀਕ ਹੋ ਕੇ ਵਾਪਸ ਜਾ ਸਕਣ। ਸੰਗਤਾਂ ਨੂੰ ਬੇਨਤੀ ਹੈ, ਸੰਗਤ ਜੀ ਤੁਸੀਂ ਵੀ ਅਰਦਾਸ ਬੇਨਤੀ ਕਰੋ ਕਿ ਪਾਤਸ਼ਾਹ ਦੇ ਘਰ ਦਿਆਲਤਾ, ਨਿਮਰਤਾ, ਪਾਤਸ਼ਾਹ ਦੇ ਪਾਤਸ਼ਾਹ ਦੇ ਘਰ ਤੋਂ ਤੰਦਰੁਸਤੀ ਆਵੇ, ਤਾਂ ਕਿ ਸੰਗਤਾਂ ਠੀਕ ਹੋ ਕੇ ਆਪਣੇ ਘਰ ਨੂੰ ਵਾਪਸ ਜਾ ਸਕਣ। ਸੋ ਇੱਥੇ ਮੈਂ ਧੰਨਵਾਦ ਬਾਬਾ ਨਰੇਸ਼ ਸਿੰਘ, ਬਾਬਾ ਸੁਖਦੇਵ ਸਿੰਘ ਜੀ ਦਾ ਉਚੇਚੇ ਤੌਰ ਤੇ ਕਰਾਂ, ਜਿਨ੍ਹਾਂ ਨੇ ਮੌਕੇ ਤੇ ਜਾ ਕੇ ਸਾਰੀ ਕਮਾਂਡ ਨੂੰ ਸੰਭਾਲਿਆ। ਸੋ ਖਾਸ ਕਰਕੇ ਜੋ ਐਸਐਸਪੀ ਨਵਾਂਸ਼ਹਿਰ doctor Mehtab Singh, civil surgeon ਬਲ- ਬਲਵਿੰਦਰ ਕੁਮਾਰ ਜੀ hoshiarpur ਤੋਂ, ਐਸਐਚਓ ਨਾਗਰਾ ਜੀ ਗੜ੍ਹਸ਼ੰਕਰ ਤੋਂ ਔਰ ਡਾਕਟਰ ਜੋਗਿੰਦਰ ਸਿੰਘ ਜੀ ਹੱਡੀਆਂ ਵਾਲੇ, ਡਾਕਟਰ ਗੜਸ਼ੰਕਰ ਤੋਂ, ਇਹਨਾਂ ਸਾਰਿਆਂ ਟੀਮ ਨੇ ਰਲ ਕੇ ਔਰ ਖਾਸ ਕਰਕੇ ਓਐਸਡੀ ਚਰਨਜੀਤ ਚੰਨੀ ਜੀ ਇਕੱਠੇ ਹੋ ਕੇ ਜੋ ਉਪਰਾਲਾ ਰਾਤ ਕੀਤਾ ਔਰ ਬਹੁਤ ਕੀਮਤੀ ਜਾਨਾਂ ਉਹਦੇ ਨਾਲ ਬਚੀਆਂ ਹੈ। ਸੋ ਮੈਂ ਜਿੱਥੇ ਅੱਜ ਧੰਨ ਗੁਰੂ ਰਵਿਦਾਸ ਪਾਤਸ਼ਾਹ ਦਾ ਧੰਨਵਾਦ ਕਰਦਾ, ਉੱਥੇ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਉਚੇਚੇ ਤੌਰ ਤੇ ਧੰਨਵਾਦ ਅਜੇ ਖੇਪੜ ਦਾ ਕਰਦਾ, ਜਿਹੜਾ ਮੌਕੇ ਦੇ ਵਾਰਦਾਤ ਤੇ ਪਹੁੰਚਿਆ ਸਭ ਤੋਂ ਪਹਿਲਾਂ, ਜਿਹਨੇ ਸਾਰੇ ਫੋਨ ਕੀਤੇ। ਪਾਤਸ਼ਾਹ ਕਿਰਪਾ ਕਰਨ, ਇਹਨਾਂ ਸਾਰਿਆਂ ਨੂੰ ਪਾਤਸ਼ਾਹ ਸੇਵਾ ਕਰਨ ਦਾ ਬਲ ਬਖਸ਼ਣ। ਜਿਹੜੇ ਜੇਰੇ ਇਲਾਜ ਨੇ, ਧੰਨ ਗੁਰੂ ਰਵਿਦਾਸ ਪਾਤਸ਼ਾਹ ਉਹਨਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਨੂੰ ਤੰਦਰੁਸਤ ਕਰਨ ਤਾਂ ਕਿ ਉਹ ਆਪਣੇ ਘਰਾਂ, ਆਪਣੇ ਪਰਿਵਾਰਾਂ ਵਿੱਚ ਜਾ ਸਕਣ। ਸੋ ਸੰਗਤ ਨੂੰ ਬੇਨਤੀ ਹੈ, ਸੰਗਤ ਜੀ, ਤਪਸਥਾਨ ਸ੍ਰੀ khuralgarh sahib ਆਓ, ਜੀ ਆਇਆਂ ਨੂੰ ਹੈ, ਪਰ ਬੇਨਤੀ ਹੈ ਪਿਆਰਿਓ, ਡਰਾਈਵਰ ਤਜਰਬੇਕਾਰ ਲੈ ਕੇ ਆਓ। ਗੱਡੀਆਂ ਜਿਹੜੀਆਂ ਕੰਡਮ ਨੇ, ਰੱਦੀ ਨੇ, ਜਿਨ੍ਹਾਂ ਦੀ ਬ੍ਰੇਕ ਕੰਮ ਨਹੀਂ ਕਰਦੀ, ਜਿਨ੍ਹਾਂ ਵਿੱਚ ਨੁਕਸ ਨੇ, ਤਕਨੀਕੀ ਨੁਕਸ ਨੇ, ਜਿਨ੍ਹਾਂ ਵਿੱਚ ਕੋਈ ਭਾਰੀ ਖਰਾਬੀਆਂ ਨੇ, ਉਹਨਾਂ ਵਿੱਚ ਸਵਾਰ ਹੋ ਕੇ ਸ੍ਰੀ khuralgarh sahib ਆਉਣ ਦੀ ਖੇਚਲਾ ਨਾ ਕਰੋ। ਤਪਸਥਾਨ ਸ੍ਰੀ khuralgarh sahib ਅਸੀਂ ਖੁਸ਼ੀਆਂ ਲੈਣ ਆਉਂਦੇ ਹਾਂ। ਅਸੀਂ ਇੱਥੋਂ ਪਾਤਸ਼ਾਹ ਦਰ ਦੀਆਂ ਖੁਸ਼ੀਆਂ ਹਾਸਲ ਕਰਕੇ ਆਪਣੇ ਜੀਵਨ ਨੂੰ ਸੁੱਖ ਤੇ ਸਮਰਿੱਧ ਬਣਾਉਣਾ ਚਾਹੁੰਦੇ ਹਾਂ। ਸੋ ਆਓ ਤਪਸਥਾਨ ਸ੍ਰੀ khuralgarh sahib ਬੜੇ ਇਹਤਿਆਤ ਨਾਲ, ਕੋਈ ਰਸਤਾ ਐਡਾ ਔਖਾ ਨਹੀਂ ਹੈ ਐਡਾ ਕੋਈ, ਕਿਉਂਕਿ ਰਸਤੇ ਤਾਂ ਕੁੱਲੂ ਮਨਾਲੀ ਵੀ ਜਾਂਦੇ ਹਾਂ ਆਪਾਂ, ਸੈਰ ਕਰਨ ਘੁੰਮਣ ਜਾਂਦੇ ਹਾਂ, ਕਲਪਾ ਕਨੌਰ ਤੱਕ ਜਾਂਦੇ ਹਾਂ, ਉੱਧਰ ਵੀ ਸਫ਼ਰ ਕਰਦੇ ਹਾਂ, ਉੱਧਰ ਦੁਰਘਟਨਾ ਕਿਉਂ ਨਹੀਂ ਹੁੰਦੀਆਂ? ਕਿਉਂਕਿ ਜਾਣ ਵਾਲਾ ਸੋਚਦਾ ਕਿ ਗੱਡੀ ਉੱਥੇ ਨਵੀਂ ਚਾਹੀਦੀ ਹੈ, ਪਹਾੜੀ ਇਲਾਕਾ ਹੈ, ਡਰਾਈਵਰ ਤਜਰਬੇਕਾਰ ਚਾਹੀਦਾ ਹੈ। ਇੱਥੇ ਵੀ ਨੀਮ ਪਹਾੜੀ ਇਲਾਕਾ ਹੈ। ਸੋ ਸੰਗਤਾਂ ਕਈ ਵਾਰ ਅਨਟ੍ਰੇਨਡ ਜਿਹੜੇ ਬੰਦੇ ਹੈ ਉਹ ਗੱਡੀ ਚਲਾਉਂਦੇ ਨੇ ਜਾਂ ਤਕਨੀਕੀ ਗੱਡੀ 'ਚ ਖਰਾਬੀਆਂ ਹੁੰਦੀਆਂ ਨੇ, ਜਿਹਦੇ ਕਰਕੇ ਦੁਰਘਟਨਾ ਵਾਪਰ ਜਾਂਦੀ ਹੈ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ।
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।